ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਸਵੇਰੇ ਸਵੇਰੇ ਕਰਦੇ ਜੀ ਵੀਡੀਓ ਦੀ ਸਟਾਰਟਿੰਗ। ਦੇਖ ਲਓ ਜੀ, ਮੌਸਮ ਅੱਜ ਕਿੰਨਾ ਘੈਂਟ ਆ ਜੀ, ਧੁੱਪ ਐਨ ਕੜਾਕੇ ਦੀ ਨਿਕਲੀ ਆ। ਤੇ ਪਹਿਲਾਂ ਜੀ ਦੋ ਕੁ ਦਿਨ ਦਾ ਮੀਂਹ ਪੈਂਦਾ ਰਿਹਾ ਤੇ ਨਾ ਅਸੀਂ ਕਬੂਤਰ ਉਡਾਉਣ ਜੋਗੇ ਸੀਗੇ ਮੀਂਹ ਵਿੱਚ। ਤੇ ਚਲੋ ਅੱਜ ਮੈਂ ਕਿਹਾ ਬੱਚੇ ਉਡਾ ਕੇ ਦੇਖਦੇ, ਜਿਹੜੇ ਆਪਣੇ ਦੋ ਨਵੇਂ ਨਿਕਲੇ ਨਾ, ਪਿਛਲੀ ਵੀਡੀਓ ਵਿੱਚ ਰੰਗ ਵੀ ਲਾਏ ਸੀ ਆਪਾਂ ਉਹਨਾਂ ਦੇ। ਤੇ ਅੱਜ ਦੇਖਦੇ ਆ ਕੀ ਕਰਦੇ ਆ। ਉਦੋਂ ਦਾ ਜੀ ਇੱਕ ਬੱਚੇ ਨੇ ਬੜਾ ਤੰਗ ਕੀਤਾ ਸੀਗਾ, ਆਸੇ-ਪਾਸੇ ਕੋਠੀਆਂ ਤੇ ਬਹਿੰਦਾ ਸੀਗਾ। ਤੇ ਚਲੋ ਦੇਖੋ ਕੀ ਕਰਦੇ ਆ, ਹੁਣ ਉਡਾ ਕੇ ਦੇਖਦੇ ਆ। ਨਾਲ ਆਪਣੀ ਜਿਹੜੀ ਵੱਡੀ ਕਾਲੀ ਕਬੂਤਰੀ ਆ, ਇੱਕ ਉਹ ਉਡਾ ਦਾਂਗੇ, ਇੱਕ ਜਿਹੜਾ ਮੂਹਰੇ ਆ ਬੱਚਾ ਆਇਆ ਜਾਲੀ ਕੋਲ, ਖੱਟੀਆਂ ਜਿਹੀਆਂ ਅੱਖਾਂ ਇਹਦੀਆਂ ਨਿਕਲਦੀਆਂ ਪਈਆਂ, ਨਾਲ ਇਹਨੂੰ ਉਡਾ ਦਾਂਗੇ। ਤੇ ਕਬੂਤਰ ਛੱਡਣ ਤੋਂ ਪਹਿਲਾਂ ਜੀ ਛਤਰੀਆਂ ਖੜੀਆਂ ਕਰ ਲੈਂਦੇ ਆ। ਤੇ ਦੂਸਰੀ ਛਤਰੀ ਮੈਂ ਕੱਢ ਲਈ ਬਾਹਰ, ਆਹ ਦੇਖ ਲਓ, ਇੱਕ ਤਾਂ ਆਪਾਂ ਇਹ ਲਾਈ ਦੀ ਆ, ਇੱਕ ਆਹ ਦੇਖ ਲਓ ਜੀ, ਇਹਨੂੰ ਵੀ ਲਾ ਦਿੰਦੇ ਆ, ਡੰਡਾ ਲਾਇਆ ਨਾ ਉੱਥੇ ਕੂਲਰ ਦੇ ਕੋਲ, ਉੱਥੇ ਇਹ ਛਤਰੀ ਲਾ ਦਿੰਦੇ ਆ। ਤੇ ਚਲੋ ਪਹਿਲਾਂ ਮੈਂ ਛਤਰੀਆਂ ਖੜੀਆਂ ਕਰ ਲੈਂਦਾ, ਫਿਰ ਤੁਹਾਨੂੰ ਅੱਗੇ ਦਿਖਾਉਂਦਾ। ਲੋ ਜੀ, ਛਤਰੀਆਂ ਲਾਤੀਆਂ, ਦੇਖ ਲਓ ਜੀ, ਵਧੀਆ ਲੱਗਦੀਆਂ ਜੀ, ਦੋ ਦੋ ਲੱਗੀਆਂ, ਦੇਖ ਲਓ ਝਾਲਰ ਨਾਲ ਲਾਈਆਂ ਨਾਲੇ। ਇਹ ਛਤਰੀ ਦਾ ਜੀ ਦੂਈ ਤੀਹ ਵਾਰੀ ਅੱਜ ਲਾਈ ਆ, ਦੇਖ ਲਓ। ਉਹ ਤਾਂ ਆਪਾਂ ਲਾਈ ਦੀ ਆ, ਤੁਹਾਨੂੰ ਪਤਾ ਬੱਚੇ ਉਡਾਈ ਦੇ ਨਾ, ਜਿਹੜੇ ਵੱਡੇ ਆਪਣਾ ਪਹਿਲਾ ਪੁਰਾਣਾ ਬੱਚਾ ਉਹ ਉਡਾਈ ਦਾ ਹੁੰਦਾ। ਤੇ ਚਲੋ ਹੁਣ ਕੱਢ ਲੈਂਦੇ ਆ ਪਹਿਲਾਂ ਕਬੂਤਰ ਆਪਣੇ, ਨਾਲੇ ਦੇਖ ਲੈਂਦੇ ਆ ਕੀ ਹਾਲ ਚਾਲ ਇਹਨਾਂ ਦਾ। ਦੇਖ ਲਓ ਜੀ, ਇਹ ਬੱਚਾ ਤਾਂ ਗੁਟਕਦਾ ਰਹਿੰਦਾ ਜਦੋਂ ਦੇਖੋ ਇਹਨੂੰ। ਤੇ ਆਹ ਰੰਗ ਲਾਇਆ ਜੀ, ਆਹ ਦੇਖ ਲਓ ਉਹਦੇ ਨਾਲ ਇਹਦਾ ਪੋਟਾ ਕੀਤਾ ਸੀ ਗੁਲਾਬੀ। ਤੇ ਦੂਸਰਾ ਆਪਣਾ ਬੱਚਾ ਆਹ ਦੇਖੋ ਜੀ, ਇਹਦੇ ਵੀ ਰੰਗ ਲਾਇਆ ਸੀ, ਆਹ ਦੇਖੋ ਛਾਤੀ ਇਹਦੀ ਗੁਲਾਬੀ ਕੀਤੀ ਤੇ ਨਾਲ ਇਹਦੇ ਇੱਕ ਪਰ ਕੀਤਾ ਸੀ ਕੱਚ ਦੇ ਕੋਲ ਕੰਨੀਆਂ ਜੀਆਂ। ਤੇ ਬਾਕੀ ਆਪਣੇ ਕਬੂਤਰ ਤਾਂ ਸੈੱਟ ਆ ਜੀ, ਦੇਖ ਲਓ। ਤੇ ਪਹਿਲਾਂ ਤਾਂ ਪਾਣੀ ਕੱਢੀਏ ਬਾਹਰ, ਪਾਣੀ ਚੱਕਦੇ ਇਹਨੂੰ ਡੋਲਦੇ ਆ ਪਹਿਲਾਂ। ਚਲੋ ਜੇ ਉਡਾ ਤਾਂ ਦਿੰਦੇ ਆ, ਬਸ ਬੈਰੀ ਬੂਰੀ ਨਾ ਪਵੇ, ਹੋਰ ਨਹੀਂ ਕੋਈ ਚੱਕਰ। ਤੇ ਸਭ ਤੋਂ ਪਹਿਲਾਂ ਆਪਣੀ ਵੱਡੀ ਕਬੂਤਰੀ ਕੱਢ ਲੈਂਦੇ ਆ। ਪਹਿਲਾਂ ਇਹਨੂੰ ਛਤਰੀ ਤੇ ਛੱਡਦੇ ਆ, ਬਹਿੰਦੀ ਤਾਂ ਦੇਖ ਲਓ ਕੀ ਕਰਦੀ ਆ। ਚਲੋ ਛਤਰੀ ਤੇ ਬੈਠੀ ਨਾ, ਸ਼ੁਕਰ ਆ। ਤੇ ਹੁਣ ਕੱਢਦੇ ਆ ਆਹ ਵਾਲਾ ਬੱਚਾ, ਇਹ ਬੜਾ ਤੰਗ ਕਰਦਾ ਜੀ, ਬੜਾ ਤੰਗ ਕੀਤਾ ਇਹਨੇ ਉਦਣ, ਦੇਖ ਲਓ ਇਹਨੂੰ ਵੀ ਛੱਡ ਦਾਂਗੇ। ਦੇਖ ਲਓ। ਤੇ ਹੁਣ ਇੱਕ ਆਹ ਵੀ ਬੱਚਾ ਨਾਲ ਉਡਾਉਂਦੇ ਆ, ਇਹਨੂੰ ਸਿੱਧਾ ਉਡਾਉਂਦੇ ਆ, ਐਵੇਂ ਆਸੇ ਪਾਸੇ ਨਾਲ ਬੈਠੇ ਨਾ ਉਹ ਵੀ ਉਹਦੇ ਕਰਕੇ। ਦੇਖ ਲਓ ਰੰਗ ਦੇਖੋ ਨਾਲੇ ਕਿੰਨਾ ਵਧੀਆ ਲੱਗਦਾ। ਤੇ ਨਾਲ ਹੁਣ ਆਪਣਾ ਇਹ ਵਾਲਾ ਬੱਚਾ ਚੱਕ ਲਾਉਂਦੇ ਆ। ਲੱਗਦਾ ਕਬੂਤਰੀ ਵੀ ਉੱਡ ਗਈ, ਉੱਡ ਗਏ ਜੀ ਕਬੂਤਰੀ ਵੀ। ਚਲੋ ਆ ਵੀ ਛੱਡ ਦਾਂਗੇ ਨਾਲ। ਚਲੋ ਜੀ ਚਾਰ ਛੱਡਤੇ ਆ, ਦੋ ਨਵੇਂ ਬੱਚੇ, ਇੱਕ ਪੁਰਾਣਾ ਬੱਚਾ, ਇੱਕ ਲਾਲ ਸ਼ਰਾਜੀ ਵਾਲੀ ਕਾਲੀ ਕਬੂਤਰੀ। ਦੇਖੋ ਜੀ ਉਹ ਜਾਣਦੇ ਆ, ਰੰਗ ਵੀ ਵਧੀਆ ਲੱਗਦੇ, ਧੁੱਪੇ ਐਨ ਚਮਕਦੇ ਆ ਜੀ। ਹੁਣ ਦੇਖਿਓ, ਦੇਖੋ ਜੀ ਰੰਗ ਨੇ ਵਧੀਆ ਲੱਗਦੇ। ਬਸ ਉੱਡਣ ਜਿੰਨਾ ਮਰਜ਼ੀ ਜੀ, ਘੱਟ ਉੱਡਣ ਵੱਧ ਉੱਡਣ ਉਹਦਾ ਕੋਈ ਚੱਕਰ ਨਹੀਂ, ਬਸ ਆਪਣੇ ਘਰੇ ਉਤਰ ਜਾਣ, ਆਸੇ ਪਾਸੇ ਨਾ ਐਵੇਂ ਬੈਠਣ, ਤੰਗ ਨਾ ਕਰਨ, ਤੇ ਇੱਕ ਵਾਰ ਤੇ ਬੈਰੀ ਨਾ ਪਵੇ ਬਸ ਜੀ, ਇਹ ਚੱਕਰ ਆ, ਹੋਰ ਨਹੀਂ ਕੋਈ ਗੱਲ। ਤੇ ਚਲੋ ਦੇਖਦੇ ਆ ਕੀ ਕਰਦੇ ਆ, ਆਸੇ ਪਾਸੇ ਨਾ ਜਾਣ ਬਸ। ਕਬੂਤਰ ਤਾਂ ਜੀ ਆਪਣੇ ਉੱਡਦੇ ਪਏ ਆ, ਦੇਖ ਲਓ ਉੱਚੇ ਲੱਗਣ ਲੱਗ ਪਏ ਆ। ਆਹ ਸਾਹਮਣੇ ਰੰਗ ਦੇਖੋ ਜੀ ਕਿੰਨੇ ਵਧੀਆ ਲੱਗਦੇ ਆ। ਤੇ ਜਿਹੜਾ ਆਪਣਾ ਨਵਾਂ ਬੱਚਾ ਜੀ ਨਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀਡੀਓ ਵਿੱਚ, ਇੱਕ ਵਾਰ ਫੇਰ ਦਿਖਾ ਦਿੰਦਾ। ਹਾਂ ਦੇਖੋ ਜੀ ਇਹਨਾਂ ਦਾ ਬੱਚਾ ਜੀ ਉਹ, ਆਹ ਵਾਲਾ ਕਬੂਤਰ ਆਪਣਾ ਤੇ ਆਹ ਵਾਲੀ ਕਬੂਤਰੀ। ਇਹਨਾਂ ਥੱਲੇ ਆਂਡਾ ਪਤਾ ਨਹੀਂ ਜੀ ਕਿਹੜੀ ਕਬੂਤਰੀ ਦਾ ਮੈਨੂੰ ਪਤਾ ਨਹੀਂ, ਥੱਲੇ ਪਿਆ ਸੀਗਾ, ਇਹਨਾਂ ਦਾ ਵੀ ਆਂਡਾ ਖਰਾਬ ਹੋ ਗਿਆ ਸੀਗਾ, ਉਹ ਚੱਕਦੇ ਸੀਗੇ ਫੇਰ ਉਹ ਥੱਲੇ ਰੱਖਤਾ। ਹੁਣ ਬੱਚਾ ਤਾਂ ਉਹ 'ਚ ਬਣਦਾ ਸੀਗਾ, ਹੁਣ ਇੱਕ ਵਾਰ ਫੇਰ ਮੈਂ ਇੱਕ ਵਾਰ ਚੈੱਕ ਕਰ ਲੈਂਦਾ, ਫਿਰ ਤੁਹਾਨੂੰ ਦੱਸਦਾ ਵੀਡੀਓ ਵਿੱਚ। ਲੋ ਜੀ ਆਂਡਾ ਚੈੱਕ ਕੀਤਾ ਹੁਣੀ ਜੀ, ਖਰਾਬ ਹੋ ਗਿਆ ਆਂਡਾ ਜੀ, ਪਾਣੀ ਖੜਕਦਾ ਜੀ ਵਿੱਚ, ਕੋਈ ਫਾਇਦਾ ਨਹੀਂ, ਚੱਕ ਕੇ ਦਿੰਦੇ ਐਵੇਂ ਕਬੂਤਰੀ ਆਪਣੇ ਟਾਈਮ ਵੇਸਟ ਕਰੀ ਜਾਂਦੀ ਆ। ਤੇ ਚਲੋ ਚੱਕ ਕੇ ਦਿੰਦੇ ਆ ਕਬੂਤਰੀ ਦਾ ਡੋਂਗਾ ਵੀ ਚੱਕ ਦਿੰਦੇ ਐਵੇਂ ਕਾਹਤੋਂ ਵਿਚਾਰੀ ਬਿਠਾਈ ਰੱਖਣੀ ਇੱਥੇ। ਜਾਂ ਕੀੜੇ ਜਿਹੇ ਦੇਖੋ ਜੀ ਕਿੰਨੇ ਹੋ ਜਾਂਦੇ ਆ, ਦੱਸਿਓ ਕੋਈ ਇਲਾਜ। ਉਹ ਕਾਲੇ ਕਾਲੇ ਭੁੱਬੂ ਜਿਹੇ ਦੇਖੋ ਜੀ, ਤੇ ਚੱਕ ਕੇ ਦਿੰਦੇ ਆ ਡੋਂਗਾ ਵੀ ਇਹਦਾ, ਆਂਡਾ ਦਾ ਖਰਾਬ ਹੀ ਹੋ ਗਿਆ, ਕੋਈ ਫਾਇਦਾ ਨਹੀਂ, ਇਹਨੂੰ ਚੱਕ ਕੇ ਬਾਹਰ ਰੱਖ ਦਿੰਦੇ ਆ। ਤੇ ਆਂਡਾ ਵੀ ਚੱਕ ਕੇ ਇੱਥੇ ਰੱਖ ਦਿੰਦੇ, ਕੋਈ ਫਾਇਦਾ ਨਹੀਂ। ਤੇ ਕਬੂਤਰ ਜੀ ਬੱਚਾ ਆਪਣਾ ਇੱਕ ਇਕੱਲਾ ਹੀ ਉੱਡਣ ਦਿਆ, ਰੁਕਿਓ ਦੇਖਦੇ ਇੱਕ ਵਾਰ। ਹਾਂ ਦੇਖ ਲਓ ਜੀ, ਆਹ ਨਵਾਂ ਬੱਚਾ ਜਿਹੜਾ ਆਸੇ ਪਾਸੇ ਬਹਿੰਦਾ ਹੁੰਦਾ, ਇਹ ਇਕੱਲਾ ਹੀ ਉੱਡਣ ਦਿਆ, ਤੇ ਬਾਕੀ ਨਾਲ ਦੇ ਆਹ ਉੱਡਣ ਦੇ ਆ। ਆਹ ਤਿੰਨ ਇਕੱਠੇ ਉੱਡਦੇ ਪਏ ਆ ਤੇ ਆਹ ਇਕੱਲਾ ਉੱਡਣ ਦੇ ਆ, ਅਲੱਗ ਹੋਇਆ ਸੀ। ਤੇ ਫੇਰ ਲਾਗੇ ਜਾਣ ਦੇ ਉਹਨਾਂ ਦੇ। ਚਲੋ ਕਾਫੀ ਉੱਚੇ ਲੱਗ ਗਿਆ ਜੀ, ਕਾਫੀ ਜਿਹਨੂੰ ਕਹਿੰਦੇ। ਬਸ ਆਸੇ ਪਾਸੇ ਨਾ ਨਿਕਲਣਾ, ਬੈਰੀ ਪਵੇ ਜੀ, ਹੋਰ ਨਹੀਂ ਕੋਈ ਚੱਕਰ। ਚਲੋ ਦੇਖਦੇ ਕੀ ਕਰਦੇ ਆ। ਖੁੱਡਾ ਮੈਂ ਖੋਲ੍ਹ ਦਿੱਤਾ ਵਾ, ਮੈਂ ਕਿਹਾ ਆਪਣੇ ਕਬੂਤਰ ਬਾਹਰ ਵੀ ਨਾ ਇੱਕ ਅੱਧਾ ਆ ਜਾਵੇ ਨਾ, ਸਹੀ ਆ, ਕਿਉਂਕਿ ਨਵੇਂ ਬੱਚੇ ਆ ਵੀ ਆਸੇ ਪਾਸੇ ਨਿਕਲਣ ਦਾ ਜ਼ਿਆਦਾ ਡਰ ਵਾ। ਤੇ ਨਿਕਲਿਆ ਇੱਕ ਅੱਧਾ ਕਬੂਤਰ ਆਪਣਾ ਬਾਹਰ ਤੇ ਦੇਖਦੇ ਰਹੇ ਉਹਨਾਂ ਨੂੰ ਵੀ। ਇਹ ਛਤਰੀਆਂ ਦੋ ਲੱਗੀਆਂ ਵਾ, ਦੇਖ ਲਓ ਜੀ। ਝਾਲਰ ਜੀ ਵਧੀਆ ਲੱਗਦੀ ਛਤਰੀ ਜੇ ਮੈਂ ਦੇਖਿਆ ਲਾਈ, ਦੇਖੋ ਵਧੀਆ ਲੱਗਦੀ ਆ। ਆਪਣਾ ਕਬੂਤਰ ਬਾਹਰ ਆ ਗਿਆ, ਇਹਦਾ ਜੀ ਨਵਾਂ ਬੱਚਾ ਜਿਹਦਾ ਰੰਗ ਲਾਏ ਆਪਾਂ ਉੱਦਾਂ। ਇੱਧਰ ਵੀ ਝਾਲਰ ਲਾਈ ਛਤਰੀ।
ਤੇ ਉਹ ਹੁਣ ਇਕੱਠੇ ਹੋ ਗਏ ਜੀ, ਉਹ ਉੱਡਣ ਦੇ। ਕਾਫੀ ਉੱਚੇ ਲੱਗ ਗਏ ਮੈਨੂੰ ਤਾਂ ਕਾਫੀ। ਦੇਖ ਲਓ, ਬਿਨਾਂ ਜ਼ੂਮ ਕੀਤੇ ਤਾਂ ਦੀਦੇ ਉਹ ਔਖੇ। ਆਹ ਦੇਖ ਲਓ ਜੀ, ਜਿਹੜਾ ਨਵਾਂ ਬੱਚਾ ਇਕੱਲਾ ਉੱਡਣ ਦੇ। ਆਹ ਦੇਖ ਲਓ ਇੱਧਰ, ਇਹ ਆਸੇ ਪਾਸੇ ਨਿਕਲਣ ਨੂੰ ਕਰਦਾ, ਮੈਨੂੰ ਕਬੂਤਰ ਕੱਢਣਾ ਪੈਣਾ ਉਹਦੇ ਲਈ। ਸਿੱਧਾ ਹੀ ਜਾਣਦੇ ਆ ਜੀ। ਆਹ ਦੇਖੋ, ਆਹ ਸਾਹਮਣੇ ਜਾਣਦੇ ਆ, ਦੇਖ ਲਓ, ਆਹ ਦੇਖ ਲਓ। ਤੇ ਪਹਿਲਾਂ ਮੈਂ ਕਬੂਤਰ ਕੱਢਣਾ ਇੱਕ, ਕਿਹੜਾ ਕੱਢੀਏ ਇਹਨੂੰ? ਬੱਚੇ ਨੂੰ ਕੱਢ ਲਾਂਗੇ, ਇਹਨੂੰ ਛਤਰੀ ਤੇ ਛੱਡ ਦੇ। ਕਿੱਧਰ ਗਿਆ ਜੀ ਬੱਚਾ? ਦੀਦਾ ਨਹੀਂ। ਆਹ ਦੇਖ ਲਓ ਸਾਹਮਣੇ, ਉਹ ਡਿੱਗਦਾ ਪਿਆ ਯਕਦਮ ਹੀ ਥੱਲੇ। ਰੁਕਿਓ, ਜ਼ੂਮ ਕਰਦਾ। ਆਹ ਦੇਖ ਲਓ, ਆਹ ਸਾਹਮਣੇ ਆਉਂਦੇ, ਦੇਖੋ ਕਿੱਦਾਂ ਡਿੱਗਣ ਦੇ ਆ ਜੀ ਯਕਦਮ ਥੱਲੇ। ਤੇ ਚਲੋ ਆ ਜਾਵੇ ਤਾਂ ਵਧੀਆ ਆਪਣੇ ਘਰੇ। ਆਹ ਦੇਖ ਲਓ, ਹੁਣ ਤਾਂ ਛੱਤ ਤੇ ਹੀ ਆ ਗਿਆ ਜੀ। ਉਹ ਬਾਕੀ ਆਪਣੇ ਉੱਚੇ ਲੱਗੇ ਕਾਫੀ ਜੀ। ਚਲੋ ਇੱਕ ਅੱਧੀ ਕਬੂਤਰੀ ਜਾਂ ਕਬੂਤਰ ਆ ਬੱਚਾ ਕੱਢ ਲੈਂਦੇ ਆ। ਲਓ, ਉਹ ਵੀ ਉੱਡ ਗਿਆ ਡਰ ਕੇ। ਇੱਕ ਆਹ ਕੱਢ ਲੈਂਦੇ ਆ, ਕਾਲੀ ਸ਼ਰਾਰੀ ਵਾਲੀ ਕਬੂਤਰੀ। ਆਹ ਦੇਖ ਲਓ ਜੀ ਬੱਚਾ ਸਾਹਮਣੇ। ਆਹ ਦੇਖੋ ਜੀ, ਕੋਠੀ ਤੇ ਉਤਰਨ ਦੇ। ਆਹ ਦੇਖ ਲਓ, ਆਹ ਦੇਖ ਲਓ ਸਾਹਮਣੇ, ਆਹ ਦੇਖ ਲਓ। ਚਲੋ ਕੋਈ ਨਹੀਂ, ਪਹਿਲਾਂ ਵਾਰੀ ਉੱਡਿਆ ਵਾ, ਬਸ ਆਪਣੇ ਘਰੇ ਉਤਰ ਜੇ, ਹੋਰ ਨਹੀਂ ਕੋਈ ਚੱਕਰ। ਆਹ ਦੇਖ ਲਓ ਸਾਹਮਣੇ ਕੋਠੀ ਤੇ ਜਾਣ ਨੂੰ ਕਰਦਾ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਆਹ ਦੇਖੋ, ਉਹ ਦੇਖੋ, ਕੋਠੀ ਤੇ ਉਤਰਨ ਨੂੰ ਕਰਨ ਦੇ ਆ। ਦੋ ਛਤਰੀਆਂ ਲਾਈਆਂ, ਬੰਦਾ ਇੱਥੇ ਉਤਰ ਜੇ। ਆਹ ਦੇਖ ਲਓ, ਇੱਕ ਦੇਖੋ ਜੀ ਕਿੱਥੇ ਉਤਰਨ ਦੇ ਆ, ਦੇਖ ਲਓ, ਉਹ ਦੇਖੋ, ਉਹ ਦੇਖੋ, ਪਤਾ ਨਹੀਂ ਕਿੱਧਰ ਗਿਆ ਜੀ। ਆਹ ਦੇਖੋ ਸਾਹਮਣੇ, ਆਹ ਦੇਖੋ ਕੋਠੀ ਤੇ ਬਹਿ ਗਿਆ। ਇਹ ਬੱਚੇ ਨੇ ਬੜਾ ਦੁਖੀ ਕੀਤਾ ਜੀ। ਦੇਖੋ ਜੀ ਕਿੱਥੇ ਕੋਠੀ ਤੇ ਬਹਿ ਗਿਆ ਜਾ ਕੇ, ਛਤਰੀ ਤੇ ਬਹਿ ਗਿਆ ਉਹ ਵੀ ਆ ਕੇ ਪਰਲੇ ਬੰਨੇ ਪਿੱਛੇ ਨੂੰ। ਇਹਨੂੰ ਬੰਨਣਾ ਪੈਣਾ ਲੱਗਦਾ ਛਤਰੀ ਤੇ ਦੋ ਤਿੰਨ ਦਿਨ ਹੋਰ ਲਗਾਤਾਰ।
ਚਲੋ ਕੋਈ ਚੱਕਰ ਨਹੀਂ। ਬਾਕੀ ਆਪਣੇ ਉੱਡਦੇ ਆ, ਕਿੱਧਰ ਗਏ ਉਹ ਵੀ ਨਹੀਂ ਦੀਂਹਦੇ ਪਏ ਜੀ ਹੁਣ ਤਾਂ। ਉਹ ਉੱਡਦੇ ਜੀ ਉੱਚੇ, ਕਾਫੀ ਉੱਚੇ ਲੱਗੇ ਆ। ਉਹ ਮਾੜੇ ਮਾੜੇ ਦੀਂਹਦੇ ਜੀ, ਰੁਕਿਓ। ਉਹ ਦੇਖ ਲਓ ਕਿੰਨੇ ਉੱਚੇ ਲੱਗੇ। ਤੇ ਕਾਲੀ ਕਬੂਤਰੀ ਆਪਣੀ ਪਤਾ ਨਹੀਂ ਕਿੱਧਰ ਆ ਜੀ। ਉਹ ਮਗਰ ਉਹ ਵੀ ਹੈਗੀ ਆ, ਉਹ ਦੇਖੋ ਜੀ ਜਾਣ। ਕੋਈ ਨਹੀਂ, ਉਹ ਬੱਚੇ ਦਾ ਚੱਕਰ ਆ, ਬੱਚਾ ਆ ਜਾਵੇ ਹੁਣ। ਚਲੋ ਜਦੋਂ ਨੀਵੇਂ ਹੁੰਦੇ ਆ ਜੀ ਫਿਰ ਤੁਹਾਨੂੰ ਅੱਗੇ ਦਿਖਾਉਣਾ। ਲੋ ਜੀ, ਆਪਣੀ ਕਾਲੀ ਕਬੂਤਰੀ ਤਾਂ ਆ ਗਈ ਹੈ ਜੀ, ਪੰਦਰਾਂ ਮਿੰਟ ਉੱਡ ਗਏ ਤੇ ਬੱਚੇ ਹਲੇ ਉੱਡਦੇ ਪਏ ਆ। ਆਹ ਦੇਖ ਲਓ ਜੀ, ਬੱਚੇ ਹਲੇ ਉੱਚੇ ਹੀ ਆ, ਦੋਨੇ ਇਕੱਠੇ ਉੱਡਣ ਦੇ ਆ। ਤੇ ਉਹ ਦੂਸਰਾ ਜੀ ਕੋਠੀ ਤੇ ਬੈਠਾ ਹਲੇ ਵੀ। ਚਲੋ ਦੇਖਦੇ ਆ, ਕੋਈ ਨਹੀਂ, ਆਪੂ ਆ ਜਾਊਗਾ ਆਪੂ ਨੇ ਤਾਂ ਫਿਰ ਦੇਖਦੇ ਆ ਕੀ ਕਰਨਾ ਪੈਣਾ। ਉਹ ਦੇਖ ਲਓ ਸਾਹਮਣੇ ਬੈਠਾ ਚਿੱਟਾ ਚਿੱਟਾ। ਚਲੋ ਜਦੋਂ ਹੁਣ ਆਪਣੇ ਆਪ ਵੱਡੇ ਬੱਚੇ ਵੱਡੇ ਗਏ ਤਾਂ ਛੋਟੇ ਬੱਚੇ ਉਤਰਦੇ ਥੱਲੇ, ਫਿਰ ਤੁਹਾਨੂੰ ਦਿਖਾਉਂਦਾ। ਕਬੂਤਰ ਆਪਣੇ ਤਾਂ ਸਾਰੇ ਬਾਹਰ ਆ ਗਏ, ਦੇਖ ਲਓ ਜੀ। ਆਹ ਕਾਲਾ ਸ਼ਰਾ ਜੀ ਨਹਾਉਣ ਵੀ ਦਿਆ ਵਾ। ਚਲੋ ਵਧੀਆ, ਧੁੱਪ ਲੱਗਦੀ ਇਹਨਾਂ ਨੂੰ ਵੀ। ਅੱਜ ਟਾਈਮ ਲੱਗਦਾ ਸਵੇਰੇ ਸਵੇਰੇ, ਕਦੀ ਕਦੀ ਛੱਡ ਹੁੰਦੇ ਜੀ ਇਹ ਵੀ ਸ਼ਾਮ ਨੂੰ, ਬਾਕੀ ਤੁਹਾਨੂੰ ਪਤਾ ਹੀ ਆ ਸ਼ਾਮ ਨੂੰ ਛੱਡ ਹੁੰਦੇ ਆ। ਤੇ ਬੱਚੇ ਆਪਣੇ ਜੀ ਹਲੇ ਵੀ ਉੱਡਣ ਦੇ ਆ, ਉਹ ਦੇਖ ਲਓ ਜੀ। ਇੱਕ ਬੱਚਾ ਉੱਡਦਾ ਤੇ ਇੱਕ ਨਾਲ, ਦੋਨੇ ਇਕੱਠੇ ਉੱਡਣ ਦੇ ਆ। ਤੇ ਇਹਨਾਂ ਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ ਪੈਂਤੀ ਕੁ ਮਿੰਟ ਹੋਏ ਗਏ ਉੱਡਦਿਆਂ ਨੂੰ। ਤੇ ਉਹ ਬੱਚਾ ਜੀ ਉੱਥੇ ਬੈਠਾ ਦੇਖ ਲਓ, ਉਹ ਸਾਹਮਣੇ, ਉਹ ਦੇਖ ਲਓ ਜੀ ਕੋਠੀ ਤੇ ਬੈਠਾ। ਮੈਨੂੰ ਲੱਗਦਾ ਨਹੀਂ ਨਹੀਂ ਆਉਣਾ ਜੀ ਅੱਜ, ਜਿੱਦਾਂ ਦੇ ਹਾਲਾਤ ਆ ਇਹਦੇ। ਐ ਨੂੰ ਦੇਖਦਾ ਵੀ ਨਹੀਂ ਜੀ ਕਬੂਤਰ ਨੂੰ, ਭੜਕਾਏ ਵੀ ਦੋ ਕੁ ਵਾਰੀ, ਉਹ ਨਹੀਂ ਦੇਖਦਾ ਜੀ ਪਰ ਐ ਨੂੰ। ਚਲੋ ਕੋਈ ਨਹੀਂ, ਆਉਣਾ ਉਹ ਆਊਗਾ, ਨਹੀਂ ਤਾਂ ਨਾ ਸਹੀ। ਤੇ ਆਹ ਦੇਖ ਲਓ ਜੀ, ਆਹ ਬੱਚੇ ਬਸ ਆਪਣੇ ਮੇਲਾ ਬਹਿ ਹੀ ਜਾਣੇ ਆ ਹੋਰ ਥੋੜ੍ਹੇ ਟਾਈਮ ਤੱਕ। ਤੇ ਰੰਗ ਦੇਖੋ ਜੀ ਕਿੰਨੇ ਸੋਹਣੇ ਲੱਗਦੇ ਆ, ਗੁਲਾਬੀ ਰੰਗ ਲੱਗੇ ਆ। ਤੇ ਚਲੋ ਪੈਂਤੀ ਮਿੰਟ ਹੋ ਗਏ ਉੱਡਦੇ ਨੂੰ, ਜਦੋਂ ਬੈਠੂਗੇ ਫਿਰ ਤੁਹਾਨੂੰ ਅੱਗੇ ਦਿਖਾਊਂਗਾ। ਤੇ ਬਾਕੀ ਆਪਣੇ ਕਬੂਤਰ ਦੇਖ ਲਓ, ਧੁੱਪ ਸੇਕਣ ਦੇ, ਉਹ ਦੇਖੋ ਜੀ ਕਿੱਦਾਂ ਲੰਮਾ ਪੈ ਗਿਆ। ਤੇ ਬੱਚਾ ਉੱਦਾਂ ਦਾ ਆਪਣਾ ਵਧੀਆ ਜੀ, ਤੇ ਜੇ ਇੱਕ ਵਾਰ ਚੱਲ ਪਿਆ ਤਾਂ ਵਧੀਆ ਏ। ਜੇ ਹੁਣ ਆਸੇ ਪਾਸੇ ਇਦਾਂ ਹੀ ਕਰਦਾ। ਪਹਿਲਾਂ ਜੀ ਜਿਹੜਾ ਕਬੂਤਰ ਨਾ ਜਿਹਦਾ ਬੱਚਾ ਵਾ, ਉਹ ਵੀ ਉਹਨੂੰ ਵੀ ਆਸੇ ਪਾਸੇ ਬਹਿਣ ਦੀ ਆਦਤ ਆ, ਤੁਹਾਨੂੰ ਪਤਾ ਹੀ ਆ। ਜਦੋਂ ਉਹਨੂੰ ਉਡਾਈਏ ਨਾ, ਉਹਨੇ ਆਪਣੀ ਮਰਜ਼ੀ ਨਾਲ ਉੱਡਣਾ। ਜੇ ਉਹਨੂੰ ਮੈਂ ਉਡਾਵਾਂ ਨਾ ਇੱਥੋਂ, ਸਿੱਧਾ ਨੇ ਉਹ ਸਾਹਮਣੇ ਕੋਠੀ ਤੇ ਬਹਿਣਾ ਹੀ ਜਾ ਕੇ। ਇਹਨੂੰ ਇਹ ਆਦਤ ਪੱਕੀ ਪਈ ਹੈ, ਜਦੋਂ ਦਾ ਹੀ ਲਿਆਂਦਾ। ਤੇ ਚਲੋ ਦੇਖੋ ਬੱਚੇ ਆਪਣੇ ਕਦੋਂ ਬਹਿੰਦੇ ਆ, ਹਾਲੇ ਤੱਕ ਤਾਂ ਫਿਰਦੇ ਆ। ਤੇ ਬੈਠੂਗੇ ਫਿਰ ਤੁਹਾਨੂੰ ਅੱਗੇ ਦਿਖਾਊਂਗਾ। ਲਓ ਜੀ, ਕਬੂਤਰ ਆਪਣੇ ਨਹਾਈ ਜਾਂਦੇ ਆ, ਨਾਲੇ ਧੁੱਪ ਸੇਕੀ ਜਾਂਦੇ ਆ। ਤੇ ਬੱਚੇ ਆਪਣੇ ਹੱਲੇ ਫਿਰਦੇ ਆ, ਦੇਖ ਲਓ ਜੀ, ਇੱਕ ਆਹ ਜਾਣਦੇ ਆ ਤੇ ਇੱਕ ਆਹ। ਬਸ ਬਹਿਣ ਵਾਲੇ ਆ, ਹੁਣ ਤਾਂ ਨੀਵੇਂ ਹੋਈ ਗਏ ਜੀ, ਬਸ ਗੇੜੇ ਮਾਰਦੇ ਆ ਘਰ ਦੇ ਆਲੇ ਦੁਆਲੇ ਹੁਣ। ਤੇ ਉਹੀ ਜੀ ਇਹਨਾਂ ਨੂੰ ਚਾਲੀ ਕੁ ਮਿੰਟ ਹੋ ਗਏ ਉੱਡਦਿਆਂ ਨੂੰ ਜੀ। ਦੇਖ ਲਓ ਬੱਚਾ ਜੀ ਐ ਨੂੰ ਦੇਖਦਾ ਤਾਂ ਪਰ ਐ ਨੂੰ ਉੱਡ ਕੇ ਆਉਂਦਾ ਨਹੀਂ, ਆ ਜਾਵੇ ਤਾਂ ਵਧੀਆ। ਮੈਂ ਕਹਿੰਦਾ ਬਹਿ ਗਿਆ ਜੀ ਹੁਣ ਤਾਂ, ਦੇਖ ਲਓ ਸਾਹਮਣੇ।
ਚਲੋ ਦੇਖਦੇ ਹਾਂ। ਤੇ ਆਹ ਬੱਚੇ ਆਪਣੇ ਆ ਜਾਣ ਬਸ ਘਰੇ ਉਤਰੇ ਨਾ, ਫੇਰ ਤਾਂ ਬਹੁਤ ਵਧੀਆ ਹੋ ਜਾਣਾ ਜੀ। ਛਤਰੀ ਤੇ ਉਤਰ ਜਾਣਾ ਇੱਕ ਵਾਰ ਨਾ, ਫਿਰ ਨਹੀਂ ਕੋਈ ਚੱਕਰ। ਇੱਕ ਬੱਚਾ ਆਪਣਾ ਆ ਉੱਡਦੇ ਆ, ਦੇਖ ਲਓ ਜੀ। ਦੋਨੇ ਸਗੇ ਭਰਾ, ਮਤਲਬ ਇੱਕ ਹੀ ਆ, ਇੱਕ ਜੋੜੇ ਦੇ ਹੀ ਆ ਦੋਨੇ, ਇਕੱਠੇ ਉੱਡਦੇ ਪਏ। ਲੋ ਜੀ, ਇੱਕ ਬੱਚਾ ਤਾਂ ਆਪਣਾ ਬਹਿ ਗਿਆ ਜੀ, ਨਵਾਂ ਬੱਚਾ। ਦੇਖ ਲਓ ਜੀ, ਪੰਜਾਹ ਮਿੰਟ ਉੱਡ ਕੇ ਬਹਿ ਗਿਆ। ਕੋਠੀ ਤੇ ਬਹਿਣ ਨੂੰ ਕਰਦਾ ਸੀਗਾ, ਪਰ ਭੜਕਾਈਆਂ ਦੇ ਕੇ ਮੈਂ ਲਾਹ ਲਿਆ ਇੱਥੇ। ਦੇਖ ਲਓ ਜੀ, ਤੇ ਦੂਸਰਾ ਬੱਚਾ ਆਪਣਾ ਫਿਰਦਾ ਪਿਆ ਵਾ, ਦੇਖ ਲਓ। ਚਲੋ ਹੁਣ ਇਹਨੇ ਵੀ ਉੱਤਰ ਹੀ ਜਾਣਾ ਵਾ, ਬਸ ਗੇੜੇ ਪਾਉਣ ਲੱਗ ਪਿਆ ਘਰ ਉੱਤੇ। ਲੋ ਜੀ, ਦੂਸਰਾ ਬੱਚਾ ਵੀ ਆ ਕੇ ਛਤਰੀ ਤੇ ਬਹਿ ਗਿਆ, ਦੇਖ ਲਓ। ਤੇ ਛਤਰੀ ਮੈਂ ਹੁਣ ਇੱਧਰ ਲਾਈ ਆ, ਮੈਂ ਕਿਹਾ ਸਾਹਮਣੇ ਦੇਖ ਕੇ ਤਾਂ ਬੱਚਾ ਆ ਜਾਵੇ, ਤੇ ਪਰ ਹੱਲੇ ਆਇਆ ਨਹੀਂ, ਉੱਦਾਂ ਬੈਠਾ ਉੱਥੇ। ਤੇ ਚਲੋ ਬੱਚੇ ਆਪਣੇ ਵਧੀਆ ਉੱਡ ਗਏ ਜੀ ਅੱਜ, ਤੇ ਨਾਲੇ ਇਹ ਬੱਚਾ ਛਤਰੀ ਦਾ ਮੇਲਾ ਪੱਕਾ ਹੋ ਹੀ ਗਿਆ। ਵਿੱਚ ਵਿੱਚ ਆਸੇ ਪਾਸੇ ਬਹਿਣ ਨੂੰ ਕਰਦਾ ਵਾ, ਪਰ ਵੀ ਲਾਹ ਲਿਆ ਭੜਕਾਈ ਦੇ ਕੇ। ਚਲੋ ਵਧੀਆ ਉੱਡ ਗਿਆ ਜੀ, ਨਾਲੇ ਪੰਜਾਹ ਕੁ ਮਿੰਟ ਉੱਡ ਗਏ। ਲੋ ਜੀ, ਆਹ ਵਾਲੀ ਵੀਡੀਓ ਤਾਂ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਤੇ ਹੁਣ ਤੁਹਾਨੂੰ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਵਿੱਚ। ਲੋ ਜੀ, ਸਵੇਰੇ ਆਪਾਂ ਕਬੂਤਰ ਉਡਾਏ ਸੀ ਤੁਹਾਨੂੰ ਪਤਾ, ਤੇ ਇੱਕ ਬੱਚਾ ਆਪਣਾ ਉਹ ਸਾਹਮਣੇ ਕੋਠੀ ਤੇ ਬਹਿ ਗਿਆ ਸੀ। ਤੇ ਦੇਖ ਲਓ ਹੁਣ ਸ਼ਾਮ ਦਾ ਟਾਈਮ ਆ ਜੀ, ਤੇ ਬੱਚਾ ਜੀ ਹੁਣ ਘਰੇ ਵੜਿਆ ਆਪਣੇ। ਦੇਖ ਲਓ ਜੀ, ਆਹ ਦੇਖੋ ਬੱਚਾ। ਹੁਣ ਮੈਂ ਦਾਣਾ ਦੂਣਾ ਰੱਖਿਆ ਇਹਨੂੰ, ਸਾਰੀ ਦਿਹਾੜੀ ਜੀ ਧੁੱਪੇ ਨਾ ਕੋਠੀ ਤੇ ਬੈਠਾ ਰਿਹਾ ਜੀ। ਦੇਖ ਲਓ ਹੁਣ ਘਰੇ ਵੜਿਆ ਏ। ਤੇ ਵੀਡੀਓ ਦਾ ਤਾਂ ਐਂਡ ਮੈਂ ਕਰਤਾ ਸੀ ਸਵੇਰੇ ਵੈਸੇ, ਤੇ ਮੈਂ ਕਿਹਾ ਹੁਣ ਬੱਚਾ ਆ ਗਿਆ ਵੀ ਕਲਿੱਪ ਵਿੱਚ ਐਡ ਕਰ ਦਿੰਦੇ ਆ। ਤੇ ਚਲੋ ਹੁਣ ਤੁਹਾਨੂੰ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਵਿੱਚ।